ਦੋ ਤਿੰਨ ਮਾਰਚ ਨੂੰ ਟੂਰਨਾਮੈਂਟ ਹੋ ਰਿਹਾ ਪਿੰਡ ਭੂਤ ਉਹਨਾਂ ਦੀ ਧਰਤੀ ਦੇ ਉੱਪਰ ਤੇ ਸ਼ਨੀਵਾਰ ਤੇ ਐਤਵਾਰ ਨੂੰ ਟੂਰਨਾਮੈਂਟ ਹੋਣਾ। ਦੋ ਮਾਰਚ ਨੂੰ ਜੀ ਕਬੱਡੀ ਪੰਜਾਹ ਕਿੱਲੋ ਤੇ ਪਝੱਤਰ ਕਿੱਲੋ ਦੇ ਮੈਚ ਹੋਣਗੇ ਤੇ ਤਿੰਨ ਮਾਰਚ ਨੂੰ ਬਾਹਠ ਕਿੱਲੋ ਤੇ ਕਬੱਡੀ ਓਪਨ ਦੇ ਮੈਚ ਹੋਣਗੇ ਜੀ। ਪਹਿਲਾ ਇਨਾਮ ਇਕਾਹਠ ਹਜ਼ਾਰ ਹੋਵੇਗਾ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਹੋਵੇਗਾ ਤੇ ਬੈਸਟਾਂ ਨੂੰ ਵੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਹੋਵੇਗਾ।
ਮਾਂ ਖੇਡ ਕਬੱਡੀ ਦਾ ਮਹਾਂ ਕੁੰਭ ਦੋ ਤਿੰਨ ਮਾਰਚ ਨੂੰ ਪਿੰਡ ਭੂਤਗੜ੍ਹ ਦੇ ਵਿੱਚ ਹੋਣ ਜਾ ਰਿਹਾ ਹੈ। ਇਸ ਮਹਾਂ ਕੁੰਭ ਦੇ ਵਿੱਚ ਚੋਟੀ ਦੇ ਕਬੱਡੀ ਦੇ ਖਿਡਾਰੀ ਆਪਣਾ ਜ਼ੋਹਰ ਦਿਖਾਉਣਗੇ। ਇਸ ਸਮੇਂ ਸਾਡੇ ਨਾਲ ਉਹ ਨੌਜਵਾਨ ਮੌਜੂਦ ਨੇ ਜਿਨ੍ਹਾਂ ਨੇ ਕਬੱਡੀ ਦੇ ਟੂਰਨਾਮੈਂਟ ਕਰਵਾ ਕੇ ਕਬੱਡੀ ਨੂੰ ਜਿਉਂਦਾ ਰੱਖਿਆ ਹੋਇਆ ਹੈ। ਬੰਟੀ ਬਾਈ, ਇਸ ਵਾਰ ਕਬੱਡੀ ਦੇ ਵਿੱਚ ਕੀ ਕੀ ਖਾਸ ਰਹਿਣ ਵਾਲਾ ਹੈ?
ਤੇ ਹਾਂਜੀ, ਇਸ ਵਾਰ ਅਸੀਂ ਦੋ ਤਿੰਨ ਮਾਰਚ ਨੂੰ ਟੂਰਨਾਮੈਂਟ ਹੋ ਰਿਹਾ ਪਿੰਡ ਭੂਤ ਉਹਨਾਂ ਦੀ ਧਰਤੀ ਦੇ ਉੱਪਰ ਤੇ ਸ਼ਨੀਵਾਰ ਤੇ ਐਤਵਾਰ ਨੂੰ ਟੂਰਨਾਮੈਂਟ ਹੋਣਾ। ਇਸ ਵਾਰ ਦੋ ਮਾਰਚ ਨੂੰ ਜੀ ਕਬੱਡੀ ਪੰਜਾਹ ਕਿੱਲੋ ਤੇ ਪਝੱਤਰ ਕਿੱਲੋ ਦੇ ਮੈਚ ਹੋਣਗੇ ਤੇ ਤਿੰਨ ਮਾਰਚ ਨੂੰ ਬਾਹਠ ਕਿੱਲੋ ਤੇ ਕਬੱਡੀ ਓਪਨ ਦੇ ਮੈਚ ਹੋਣਗੇ ਜੀ। ਤੇ ਇਸ ਵਾਰ ਅਸੀਂ ਨਿਯਮਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ, ਜਿੱਦਾਂ ਕਿ ਪਹਿਲਾ ਇਨਾਮ ਇਕਾਹਠ ਹਜ਼ਾਰ ਹੋਵੇਗਾ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਹੋਵੇਗਾ ਤੇ ਬੈਸਟਾਂ ਨੂੰ ਵੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਹੋਵੇਗਾ ਤੇ ਸਾਰੇ ਹੀ ਪਲੇਅਰਾਂ ਨੂੰ ਲੰਗਰ ਦਾ ਖਾਸ ਪ੍ਰਬੰਧ ਹੋਵੇਗਾ ਤੇ ਮਤਲਬ ਜਿੰਨੇ ਵੀ ਲੋਕ ਆਉਣਗੇ ਸਾਰਿਆਂ ਵਾਸਤੇ ਵਧੀਆ ਸਿਸਟਮ ਹੋਵੇਗਾ ਤੇ ਪਿਛਲੀ ਵਾਰ ਨਾਲੋਂ ਵਧੀਆ ਸਿਸਟਮ ਰੱਖਣ ਦੀ ਕੋਸ਼ਿਸ਼ ਕਰਾਂਗੇ।
ਪਿੰਡ ਦੀ ਪੰਚਾਇਤ ਤੇ ਪਿੰਡ ਵੱਲੋਂ ਕਿੰਨਾ ਕੁ ਯੋਗਦਾਨ ਮਿਲਿਆ?
ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਲੋਕਾਂ ਵੱਲੋਂ ਸਾਨੂੰ ਸ਼ੁਰੂ ਤੋਂ ਹੀ ਸਾਥ ਮਿਲਦਾ ਆ ਰਿਹਾ ਜੀ। ਇਸ ਵਾਰ ਵੀ ਬਹੁਤ ਸਾਥ ਹੈ ਜੀ, ਵਾਹਵਾ ਪਿਆਰ ਹੈ ਜੀ ਲੋਕਾਂ ਦਾ ਸਾਡੇ ਨਾਲ ਜੀ। ਲੋਕ ਸਾਨੂੰ ਬਾਹਲਾ ਪਿਆਰ ਕਰਦੇ ਆ ਅਤੇ ਮਤਲਬ
ਸੰਘਰਸ਼ ਤੁਹਾਨੂੰ ਕਿੰਨਾ ਕਰਨਾ ਪੈਂਦਾ ਟੂਰਨਾਮੈਂਟ ਕਰਵਾਉਣ ਲਈ?
ਸਾਨੂੰ ਜੀ ਮਤਲਬ ਟੂਰਨਾਮੈਂਟ ਕਰਾਉਣ ਵਾਸਤੇ ਦੋ ਮਹੀਨੇ ਦਿਨ ਰਾਤ ਇੱਕ ਕਰਨਾ ਪੈਂਦਾ ਜੀ। ਫਰਵਰੀ ਮਹੀਨਾ ਤਾਂ ਸਾਰਾ ਹੀ ਹੋ ਗਿਆ ਸਾਨੂੰ ਜੀ, ਮਤਲਬ ਟੂਰਨਾਮੈਂਟ ਵਿੱਚ ਲੱਗੇ ਹੋਇਆਂ ਨੂੰ ਜੀ। ਮਤਲਬ ਘਰ ਦਾ ਕੰਮਕਾਰ ਛੱਡਣਾ ਪੈਂਦਾ ਜੀ ਟੂਰਨਾਮੈਂਟ ਕਰਾਉਣ ਵਾਸਤੇ।
ਭਵਿੱਖ ਦੇ ਵਿੱਚ ਕੀ ਪਲਾਨ ਨੇ ਕਬੱਡੀ ਨੂੰ ਲੈ ਕੇ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਬੱਡੀ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਣਾ ਅਸੀਂ ਸੋਚਿਆ ਹੋਇਆ, ਮਤਲਬ ਮੇਜਰ ਲੀਗ ਤੱਕ ਸੋਚਿਆ ਹੋਇਆ। ਜੇ ਮੇਰੇ ਜਿੰਨੇ ਵੀ ਐਨ ਆਰ ਆਈ ਵੀਰ ਨੇ ਅਤੇ ਜਿੰਨੇ ਵੀ ਯਾਰ ਦੋਸਤ ਆ ਅਤੇ ਜਿੰਨੇ ਵੀ ਪਿੰਡ ਦੇ ਲੋਕ ਵਾਸੀ ਨੇ ਸਾਰੇ, ਜੇ ਸਾਨੂੰ ਸਾਥ ਇੱਦਾਂ ਹੀ ਸਾਥ ਮਿਲਿਆ ਤਾਂ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਵਾਂਗੇ ਕਬੱਡੀ ਨੂੰ।
ਕਬੱਡੀ ਖਿਡਾਰੀ ਪੁਰਾਣੇ ਤਾਂ ਹੈ ਨੇ, ਨਵੇਂ ਤਿਆਰ ਹੋ ਰਹੇ ਨੇ?
ਘੱਟ ਹੋ ਰਿਹਾ ਜੀ।
ਕਿਵੇਂ ਕੀ ਲੱਗਦਾ ਹੈ ਪ- ਤੁਹਾਨੂੰ, ਗਰਾਊਂਡ ਦੀ ਸੱਚਾਈ ਕੀ ਹੈ?
ਦੇਖੋ ਜੀ, ਜਿੰਨੀਆਂ ਵੀ ਕਮੇਟੀਆਂ ਨੇ ਜੀ, ਵੱਡੇ ਵੱਡੇ ਕੱਪ ਹੋ ਰਹੇ ਨੇ ਜੀ, ਜਿੱਦਾਂ ਕਾਰਾਂ ਮਿਲ ਰਹੀਆਂ ਨੇ, ਟਰੈਕਟਰ ਮਿਲ ਰਹੇ ਨੇ ਜੀ, ਕੰਬਾਈਨਾਂ ਮਿਲ ਰਹੀਆਂ ਨੇ ਜੀ। ਮਤਲਬ ਓਪਨ ਵਿੱਚ ਵਾਹਵਾ ਜ਼ਿਆਦਾ ਇਨਾਮ ਨੇ ਜੀ ਅਤੇ ਵੇਟ ਵਿੱਚ ਬਿਲਕੁਲ ਸਾਥ ਨਹੀਂ ਮਿਲ ਰਿਹਾ ਜੀ। ਕਬੱਡੀ ਕੱਪ ਕਰਵਾ ਰਹੇ ਨਾ, ਪਰ ਵੇਟ ਦੇ ਕੱਪ ਨਹੀਂ ਹੋ ਰਹੇ ਜੀ। ਜੇ ਵੇਟ ਦੇ ਕੱਪ ਹੋਣ ਤਾਂ ਛੋਟੇ ਨਵੇਂ ਮੁੰਡੇ ਉੱਠਣ ਜੀ ਅਤੇ ਉਹਨਾਂ ਨੂੰ ਮਤਲਬ ਇੱਕ ਸਾਥ ਮਿਲੇ। ਹੁਣ ਜਿੱਦਾਂ ਵੇਖਿਆ ਕਿ ਅਸੀਂ, ਮੈਂ ਆਪ ਵੀ ਮਤਲਬ ਮੈਚ ਲਾਏ ਆ ਜੀ, ਸੈਮੀ ਫਾਈਨਲ ਦੇ ਵਿੱਚ ਐਂਟਰੀ ਵੀ ਵਾਪਸ ਨਹੀਂ ਹੁੰਦੀ ਟੀਮ ਨੂੰ। ਅਤੇ ਹੁਣ ਇੱਕ ਪਾਸੇ ਇੱਕ ਲੱਖ ਰੁਪਈਆ, ਇੱਕ ਪਾਸੇ ਐਂਟਰੀ ਨਹੀਂ ਵਾਪਸ ਹੋ ਰਹੀ, ਤਾਂ ਕਿੱਦਾਂ ਪਲੇਅਰ ਤਿਆਰ ਹੋਵੇਗਾ ਜੀ? ਘਰੋਂ ਤਾਂ ਕੋਈ ਲਾ ਨਹੀਂ ਸਕਦਾ। ਅਤੇ ਜੇ ਨਵੀਂ ਪੀੜ੍ਹੀ, ਨਵੇਂ ਬੱਚਿਆਂ ਨੂੰ ਤਿਆਰ ਕਰਨਾ ਤਾਂ ਕਮੇਟੀਆਂ ਨੂੰ ਛੋਟੇ ਵੇਟਾਂ ਵੱਲ ਧਿਆਨ ਦੇਣਾ ਪਵੇਗਾ ਅਤੇ ਤਾਂ ਪਲੇਅਰ ਉੱਠਣਗੇ, ਨਹੀਂ ਕਬੱਡੀ ਖਤਮ ਹੋ ਜੂਗੀ।
ਬੰਟੀ ਬਾਈ, ਤੁਹਾਨੂੰ ਕਿੰਨੇ ਸਾਲ ਹੋ ਗਏ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੂੰ?
ਅਸੀਂ ਦੋ ਹਜ਼ਾਰ ਚੌਦਾਂ ਤੋਂ ਕਬੱਡੀ ਕਰਵਾਉਂਦੇ ਆ ਰਹੇ ਹਾਂ ਜੀ। ਫਸਟ ਟਾਈਮ ਅਸੀਂ ਸ਼ੁਰੂ ਕੀਤਾ ਸੀ, ਛੋਟੇ ਜਿਹੇ ਕੱਪ ਤੋਂ ਸ਼ੁਰੂ ਕੀਤਾ ਸੀ, ਚਾਲੀ ਕਿੱਲੋ ਤੋਂ ਜੀ, ਅਤੇ ਮਤਲਬ ਵੱਧਦਾ ਵੱਧਦਾ ਹੌਲੀ ਹੁਣ ਓਪਨ ਤੱਕ ਪਹੁੰਚ ਚੁੱਕਿਆ ਜੀ ਅਤੇ ਅੱਗੇ ਵੀ ਮੇਜਰ ਲੀਗ ਤੱਕ ਲੈ ਕੇ ਜਾਣਾ। ਅਤੇ ਇਸ ਵਾਰ ਅਸੀਂ ਜਿੰਨੇ ਵੀ ਪਿੰਡ ਦੇ ਮੁੰਡੇ ਖੇਡਦੇ ਆ ਜੀ ਕਬੱਡੀ ਵੱਲ, ਅਤੇ ਅਸੀਂ ਉਹਨਾਂ ਦਾ ਸਨਮਾਨ ਵੀ ਕਰ ਰਹੇ ਹਾਂ ਜੀ। ਇਸ ਵਾਰ ਉਹਨਾਂ ਨੂੰ ਮਤਲਬ ਹੋਰ ਉਤਸ਼ਾਹ ਦੇ ਰਹੇ ਹਾਂ ਵੀ ਉਹ ਅੱਗੇ ਆਉਣ, ਅਤੇ ਮਤਲਬ ਜੇ ਕੋਈ ਪਲੇਅਰ ਹੋਰ ਵੀ ਉੱਠੂਗਾ, ਅਸੀਂ ਉਹਦਾ ਜਿੰਨਾ ਵੀ ਮਾਣ ਸਨਮਾਨ ਬਣਦਾ ਹੋਊਗਾ ਅਸੀਂ ਕਰਾਂਗੇ। ਸਾਡੀ ਕਮੇਟੀ ਸਾਰੀ ਉਹ ਮੁੰਡਿਆਂ ਨਾਲ ਹੋਊਗੀ ਜਿਹੜੇ ਜਿੰਨੇ ਵੀ ਗਰਾਊਂਡ ਵਿੱਚ ਆਉਂਦੇ ਆ।
ਬਾਈ, ਅੱਠਵਾਂ ਕਬੱਡੀ ਟੂਰਨਾਮੈਂਟ ਤੁਹਾਡੇ ਪ- ਪਿੰਡ ਵੱਲੋਂ ਕਰਵਾਇਆ ਜਾ ਰਿਹਾ, ਤੁਹਾਨੂੰ ਹਰ ਵਾਰ ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ?
ਪਰੇਸ਼ਾਨੀਆਂ ਤਾਂ ਜੀ ਆਉਂਦੀ ਨੇ, ਚਲੋ ਕਰਾਉਂਦੇ ਆਂਗੇ, ਸਾਰੇ ਨੌਜਵਾਨ ਕਰਾਉਂਦੇ ਨੇ। ਬਾਕੀ ਸਾਰੇ ਨੌਜਵਾਨ ਐਨ ਆਰ ਆਈ ਹੋ ਗਏ, ਜਿੰਨੇ ਵੀ ਸਾਡੇ ਗਰਾਊਂਡ 'ਚ ਹੁਣ ਖੜ੍ਹੇ ਨੇ ਮੁੰਡੇ ਪਿੰਡ ਦੇ, ਵੱਧ ਚੜ੍ਹ ਕੇ ਆਉਂਦੇ ਨੇ ਜੀ। ਆਪਦਾ ਕੰਮ ਸਾਰੇ ਸਾਰੇ ਸਾਂਝਾ ਕੰਮ ਸਮਝਦੇ ਨੇ, ਕੋਈ ਪਾਰਟੀ ਪੱਖ ਨਹੀਂ ਕਰਦੇ ਹੈਗੇ। ਬਾਕੀ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ, ਪਲੇਅਰਾਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਇਆ ਪਿਛਲੀ ਵਾਰ ਵੀ, ਐਤਕੀ ਵੀ ਨਹੀਂ ਆਉਂਦਾ ਅਤੇ ਅੱਗੇ ਆਉਣ ਵੀ ਨਹੀਂ ਦਿੰਦੇ। ਬਾਕੀ ਜਿਵੇਂ ਕਈ ਟੂਰਨਾਮੈਂਟਾਂ 'ਤੇ ਵੀ ਦੇਖਿਆ ਵੀ ਗਰਾਊਂਡ 'ਚ ਜਦੋਂ ਮੈਚ ਚੱਲ ਰਿਹਾ ਹੁੰਦਾ ਓਪਨ ਦਾ ਜਾਂ ਕੋਈ ਹੋਰ ਵੇਟ ਦਾ, ਵਿੱਚ ਐਂਟਰੈਂਸ ਲੋਕਾਂ ਦੀ ਬਾਹਲੀ ਹੋ ਜਾਂਦੀ ਹੈ ਵੀ ਬਾਹਰ ਦੇਖਣ ਵਾਲੇ ਵੀ ਕਹਿ ਦਿੰਦੇ ਨੇ ਵੀ ਹਾਂ ਕਮੇਟੀ ਐਂ ਨਹੀਂ ਕਰ ਰਹੀ, ਵਾਹ ਨਹੀਂ ਕਰ ਰਹੀ। ਸਾਡੇ ਪਿੰਡ 'ਚ ਉਹ ਚੀਜ਼ ਨਹੀਂ ਹੋਊਗੀ, ਨਾ ਅੱਗੇ ਹੋਊਗੀ, ਨਾ ਹੋਣ ਦਈਏ ਬਾਈ, ਸਾਰਾ ਸਹੀ ਚੱਲੂਗਾ।
ਬਾਈ, ਪੰਜਾਬ ਦੇ ਵਿੱਚ ਇਸ ਸਮੇਂ ਕਬੱਡੀ ਨੂੰ ਕਿੱਥੇ ਕੁ ਖੜਾ ਦੇਖਦੇ ਹੋ?
ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਜਿੰਨੇ ਵੀ ਦਰਸ਼ਕ ਵੀਰ ਦੇਖ ਰਹੇ ਨੇ ਪੰਜਾਬੀ ਟੀ ਵੀ ਨੂੰ, ਅਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਾਂ ਖੇਡ ਕਬੱਡੀ ਨੂੰ ਅਸੀਂ ਉੱਪਰ ਤੱਕ ਲੈ ਕੇ ਜਾਈਏ ਅਤੇ ਵੱਧ ਤੋਂ ਵੱਧ ਅਸੀਂ ਇਹਨੂੰ ਸਪੋਰਟ ਕਰੀਏ। ਜੇ ਅਸੀਂ ਅੱਜ ਕੱਲ੍ਹ ਮੌਕੇ 'ਤੇ ਦੇਖੀਏ ਤਾਂ ਜਿਹੜੇ ਛੋਟੇ ਬੱਚਿਆਂ ਦੀਆਂ ਖੇਡਾਂ ਨੇ ਉਹਨਾਂ ਨੂੰ ਬਹੁਤ ਨੀਚੇ ਤੱਕ ਲੈ ਕੇ ਮਤਲਬ ਡਾਊਨ ਦਿਖਾਇਆ ਗਿਆ। ਜਿਹੜੇ ਨਵੇਂ ਨੇ ਖਿਡਾਰੀ ਨੇ, ਓਪਨ ਦੀਆਂ ਟੀਮਾਂ ਖੇਡ ਰਹੀਆਂ ਨੇ, ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਤੱਕ ਲੈ ਕੇ ਚਲੇ ਗਏ ਲੋਕ। ਸਾਰਿਆਂ ਨੂੰ ਬਸ ਅਸੀਂ ਇਸ ਦੌਰਾਨ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਛੋਟੇ ਪੱਧਰ ਦੀਆਂ ਟੀਮਾਂ ਨੇ, ਪੰਜਾਹ ਕਿੱਲੋ, ਪਝੱਤਰ ਕਿੱਲੋ ਜਾਂ ਬਾਹਠ ਕਿੱਲੋ ਦੀਆਂ ਟੀਮਾਂ ਨੇ, ਉਹਨਾਂ ਨੂੰ ਵੀ ਉਨਾ ਹੀ ਧਿਆਨ ਰੱਖਿਆ ਜਾਵੇ ਜਿੰਨਾ ਕਿ ਇੱਕ ਪਿੰਡ ਓਪਨ ਦੀਆਂ ਟੀਮਾਂ ਨੂੰ ਵੱਧ ਤੋਂ ਵੱਧ ਸਨਮਾਨ ਕਰਿਆ ਜਾਂਦਾ ਹੈ, ਗੱਡੀਆਂ ਨਾਲ, ਕਾਰਾਂ ਨਾਲ, ਜੀਪਾਂ ਨਾਲ ਜਾਂ ਹੋਰ ਵਾਧੂ ਸਾਧਨਾਂ ਨਾਲ। ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਪੈਂਹਠ ਕਿੱਲੋ, ਪਝੱਤਰ ਕਿੱਲੋ ਉਹਨਾਂ ਨੂੰ ਵੀ ਉਨਾ ਹੀ ਉੱਪਰ ਲਿਆਂਦਾ ਜਾਵੇ।